ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਤਕਾਰਯੋਗ ਪਰੋ ਇਸ ਵਕਤ ਦੀ ਗੁਰੂ ਰਾਮਦਾਸ ਜੀ ਪਾਸ਼ਾ ਦਿਵਸਾਈ ਹੋਈ ਨਗਰੀ ਸ੍ਰੀ ਅਮਰਸਰ ਸਾਹਿਬ 'ਚ ਖੜੇ ਆਂ ਔਰ ਇਹ ਭੰਡਾਰੀ ਪੁਲ ਤੇ ਅਸੀਂ ਖੜੇ ਆਂ ਕੋਈ ਖੁਸ਼ੀ ਨਾਲ ਨਹੀਂ ਖੜੇ ਬਹੁਤ ਦੁਖਦਾਈ ਘਟਨਾ ਇੱਕ ਪਟਿਆਲੇ ਦੇ ਵਿੱਚ ਵਾਪਰੀਆ ਸਾਡੇ ਦੇਸ਼ ਦੇ ਆਰਮੀ ਦੇ ਕਰਨਲ ਸਾਹਿਬ ਦੇ ਨਾਲ ਪੰਜਾਬ ਪੁਲਿਸ ਵੱਲੋਂ ਅਤਿਆਚਾਰ ਕੀਤਾ ਗਿਆ ਔਰ ਉਹਨਾਂ ਦੇ ਮਿਸੇ ਜਿਹੜੇ ਆ ਉਹ ਰੋ ਰੋ ਕੇ ਆਪਣਾ ਦਰਦ ਦੱਸ ਰਿਹਾ ਔਰ ਅੱਜ ਪੁਰੂ ਨਗਰੀ ਦੇ ਵਿੱਚ ਸਾਡਾ ਆਰਮੀ ਦੇ ਜਵਾਨਾਂ ਨੇ ਜਿਨ੍ਹਾਂ ਦੇਸ਼ ਲਈ ਆਪਣਾ ਅਹਿਮ ਯੋਗਦਾਨ ਪਾਇਆ ਇਹ ਦੇਸ਼ ਇਹਨਾਂ ਦਾ ਵਾ ਅਸੀਂ ਇਹਨਾਂ ਦੇ ਆਸਰੇ ਆ ਜੇ ਰੱਬ ਤੋਂ ਬਾਅਦ ਦੂਜਾ ਕਿਤੇ ਯਕੀਨ ਕੀਤਾ ਜਾਂਦਾ ਵਿਸ਼ਵਾਸ ਕੀਤਾ ਜਾਂਦਾ ਤਾਂ ਉਹ ਦੇਸ਼ ਦੀ ਆਰਮੀ ਤੇ ਕੀਤਾ ਜਾਂਦਾ ਜੇਕਰ ਸਾਡੀ ਆਰਮੀ ਨਾ ਹੋਵੇ ਤੇ ਭਰਾਓ ਅਸੀਂ ਘੁੰਮ ਨਹੀਂ ਸਕਦੇ ਕਿਉਂਕਿ ਸਾਡੀ ਆਰਮੀ ਸਾਡੇ ਦੇਸ਼ ਦਾ ਸਰਮਾਇਆ ਔਰ ਮੈਂ ਆਪਣੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਔਰ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਹੈ ਇਹ ਢੋਢੀ ਸੁਰੱਖਿਆ ਜਿਵੇਂ ਸਾਡੇ ਦੇਸ਼ ਦੀ ਆਰਮੀ ਖੜੀ ਆ ਕਿਤੇ ਨਾ ਕਿਤੇ ਜੇ ਸਾਡੀ ਆਰਮੀ ਨਾ ਧੱਕਾ ਹੁੰਦਾ ਇਹ ਜ਼ਰੂਰ ਬੋਲਿਆ ਕਰੋ ਔਰ ਇਹ ਪਹਿਲੀ ਘਟਨਾ ਨਹੀਂ ਹੋਈ ਇਹ ਨਾ ਪਰਦਾਸ਼ ਕਰਨ ਵਾਲੀ ਘਟਨਾ ਮੈਂ ਜਿੰਨੀ ਵੀ ਇਹਦੀ ਨਿੰਦਿਆ ਕਰ ਲਾਉਣੀ ਥੋੜੀ ਆ ਉਹ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਉਸ ਪਰਿਵਾਰ ਨੂੰ ਸੈਟੀਸਫਾਈ ਕੀਤਾ ਜਾਵੇ ਤੁਸੀਂ ਦੇਖੋ ਕਿੰਨੀ ਹੈਰਾਨੀ ਵਾਲੀ ਗੱਲ ਆ ਕਿ ਇੱਕ ਸੀਨੀਅਰ ਆਫੀਸਰ ਹੋਵੇ ਜੋ ਜੂਨੀਅਰ ਬੰਦੇ ਆਣ ਕੇ ਗੱਲ ਪੈਣ ਦੇ ਕਿੱਦਾਂ ਦਾ ਤੁਸੀਂ ਰੰਗ ਰੂਪ ਦੇ ਦਿੰਦੇ ਜੇ ਇਹ ਭਈ ਢੋਡੇ ਤੋਂ ਇਲਾਵਾ ਕੋਈ ਨਹੀਂ ਦੇ ਸਕਦਾ ਬੜੀ ਮਹਾਨ ਆ ਸਾਡੇ ਪੰਜਾਬ ਪੁੱਤ ਨਾਮ ਇਹਨਾਂ ਦੇ ਵੇਖੋ ਕਿੱਡੇ ਵਧੀਆ ਵਾ ਤੇ ਕਿੰਨਾ ਸਤਿਕਾਰ ਲੋਕ ਅੱਜ ਦੇ ਰਹੇ ਇਹਨਾਂ ਨੂੰ ਕੋਈ ਥੋੜੀ ਜੀ ਸ਼ਰਮ ਨੂੰ ਹੱਥ ਮਾਰੋ ਲਾਂਤਾਂ ਪੈਣੀਆਂ ਨੈਟ ਤੇ ਤੁਹਾਨੂੰ ਲਾਂਤਾਂ ਪਾਉਣ ਦੇ ਲੋਕੀ ਲੋਕੀ ਦੋ ਚੀਜ਼ਾਂ ਦੇ ਯਕੀਨ ਕਰਦੇ ਨੇ ਇੱਕ ਦੇਸ਼ ਦੀ ਆਰਮੀ ਰੱਬ ਤੋਂ ਬਾਅਦ ਦੋ ਹੀ ਨੇ ਔਰ ਇੱਕ ਕੋਰਟ ਤੇ ਮਾਨਯੋਗ ਕੋਰਟ ਤੱਕ ਜਦੋਂ ਇੱਕ ਕੇਸ ਪਹੁੰਚ ਗਿਆ ਤੁਹਾਡਾ ਚਿੱਠਾ ਸਾਰਾ ਆ ਜਾਣਾ ਸਾਹਮਣੇ ਇਹ ਟੋਡੀਆਂ ਕਾਲੀਆਂ ਕਕੂਤਾ ਜਿਹੜੀਆਂ ਕਿਸੇ ਤੋਂ ਲੁਕੀਆਂ ਨਹੀਂ ਆ ਬੰਦੇ ਬਣੋ ਅਕਲ ਨੂੰ ਹੱਥ ਮਾਰੋ ਤੁਸੀਂ ਚੰਦ ਉਹ ਚਾਰ ਪੰਜ ਬੰਦੇ ਇਹੋ ਜੀਆਂ ਹਰਕਤਾਂ ਕਰਕੇ ਸਾਰੇ ਪ੍ਰਸ਼ਾਸਨ ਨੂੰ ਸਾਰੀ ਪੁਲਿਸ ਨੂੰ ਕਟਾਰੇ 'ਚ ਖੜਾ ਕਰ ਦਿੰਦੇ ਜੇ ਇਹ ਕੀ ਕੋਈ ਚੰਗੀ ਗੱਲ ਹੈ ਸ਼ੋਭਾ ਦਿੰਦੀ ਸਾਡੇ ਲਈ ਅ ਸਰਦਾਰ ਦਰਬਾਖਸ਼ ਸਿੰਘ ਜੀ ਜਿਹੜੇ ਪ੍ਰੈਜ਼ੀਡੈਂਟ ਨੇ ਆਰਮੀ ਦੇ ਇਤੂ ਦੇ ਸਾਫ ਦਾ ਫੌਜੀ ਆ ਮੈਂ ਉਹ ਖੜੇ ਨੇ ਮੇਰੇ ਨਾਲ ਔਰ ਬੜਾ ਦੁੱਖਦਰਦ ਹੈ ਉਹਨਾਂ ਦੇ ਵਿੱਚ ਔਰ ਸਭ ਤੋਂ ਜ਼ਿਆਦਾ ਦੁੱਖਦਰਦ ਹੈ ਉਹਨਾਂ ਲੋਕਾਂ ਦੇ ਹਿਰਦਿਆਂ 'ਚ ਆ ਜਿਨ੍ਹਾਂ ਦੇ ਪਰਿਵਾਰਾਂ ਨੇ ਇਸ ਦੇਸ਼ ਲਈ ਕੁਰਬਾਨੀਆਂ ਕੀਤੀਆਂ ਇਸ ਦੇਸ਼ ਲਈ ਆਪਣਾ ਅਹਿਮ ਯੋਗਦਾਨ ਪਾਇਆ ਆਪਣਾ ਖੂਨ ਦੇ ਕਤਰੇ ਬਹਾਏ ਤੁਸੀਂ ਕੀ ਕੀਤਾ ਵਿਪਾਰਸ਼ਾਂ ਨੂੰ ਤੁਸੀਂ ਲੱਗੇ ਸਾਰੇ ਤੁਹਾਨੂੰ ਪਤਾ ਹੋਵੇ ਕੋਈ ਕਿਸੇ ਪਰਵਾਨੇ ਕੁਰਬਾਨੀ ਕੀਤੀ ਵੀਰੇ ਤਾਂ ਪਤਾ ਹੋਵੇ ਤੁਸੀਂ ਸਿਰਫ ਇਹੋ ਕਰ ਸਕਦੇ ਜੇ ਅਤਿਆਚਾਰ ਕਿਵੇਂ ਕਰਨਾ ਜਿਹੜੇ ਪਰਿਵਾਰਾਂ ਦੀ ਕੁਛ ਦੇਣ ਹੈ ਨਾ ਉਹ ਸਾਡੇ ਦੇਸ਼ ਦਾ ਸਰਮਾਇਆ ਵਾ ਅਸੀਂ ਉਹਨਾਂ ਦਾ ਮਾਨ ਸਨਮਾਨ ਕਰੀਏ ਉਹਨਾਂ ਦਾ ਨਰਾਦਰ ਨਾ ਕਰੀਏ ਥੋੜੀ ਜੀ ਸ਼ਰਮ ਕਰੋ ਔਰ ਮੈਂ माफी ਚੋਣਾ ਤੁਹਾਡੇ ਤੋਂ ਕਿ ਅੱਜ ਮੈਨੂੰ ਵੀ ਬੜਾ ਦੁੱਖ ਲੱਗਾ ਔਰ ਕਿਤੇ ਨਾ ਕਿਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਇੱਕ ਚੀਜ਼ ਜ਼ਰੂਰ ਜਦੋਂ ਸਰਕਾਰ ਕਿਤੇ ਕਾਂਗਰਸ ਦੀ ਆਊਗੀ ਤੇ ਵਿਧਾਨ ਸਭਾ ਚ ਕਾਨੂੰਨ ਬਣਾਵਾਂਗੇ ਕਿ ਜਿਹੜੀ ਸਾਡੀ ਦੇਸ਼ ਦੀ ਆਰਮੀ ਆ ਉਹਦਾ ਜਿਹੜਾ ਸਨਮਾਨ ਆ ਸਭ ਤੋਂ ਉੱਤੇ ਹੋਣਾ ਚਾਹੀਦਾ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਕਿ ਸਾਡੀ ਆਰਮੀ ਵੱਲ ਕੋਈ ਉਂਗਲ ਕਰੇ ਸਾਡੀ ਆਰਮੀ ਦਾ ਸਨਮਾਨ ਸਭ ਤੋਂ ਉੱਤੇ ਉਸ ਤੋਂ ਕੁਝ ਨਹੀਂ ਕਿਉਂਕਿ ਜਿੰਨੇ ਨੇ ਮੋਢੇ ਤੇ ਲਿਖਿਆ ਇੰਡੀਆ ਅੱਜ ਕਿਸੇ ਵੀ ਪਿੰਡ ਚ ਚਲ ਜਿਓ ਕਿਸੇ ਵੀ ਸ਼ਹਿਰ ਚ ਚਲ ਜਿਓ ਕਿ ਗੇਟ ਯਾਦਗਾਰੀ ਗੇਟ ਬਣੇ ਨੇ ਰੰਗੇ ਦੇ ਵਿੱਚ ਲਪੇਟ ਲਪੇਟ ਕੇ ਜਿਹੜੇ ਜਵਾਨ ਆਉਂਦੇ ਨੇ ਨਾ ਉਹ ਸਾਡੇ ਦੇਸ਼ ਦਾ ਸਰਮਾਇਆ ਵਾ ਉਹੀ ਸਾਡਾ ਦੇਸ਼ ਆ ਕਿ ਅਸੀਂ ਉਹਨਾਂ ਦਾ ਸਨਮਾਨ ਕਰਨਾ ਸਿੱਖੀਏ ਉਹਨਾਂ ਦਾ ਬੇਮਾਨ ਕਰਨ ਦਾ ਕਦੀ ਸੋਚਣਾ ਨਹੀਂ ਚਾਹੀਦਾ ਕੋਈ ਨਹੀਂ ਬੇਤੀਆਂ ਪਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਤੇ ਜੇ ਦੇਸ਼ ਦੀ ਆਰਮੀ ਦੇਸ਼ ਨਾਲ ਨਾਰਾਜ਼ ਹੋ ਗਈ ਤੇ ਸਮਝ ਲਓ ਦੇਸ਼ ਦੀ ਕੀ ਹਾਲਤ ਹੋਏਗੀ ਜੋ ਮੇਰੇ ਵੀਰ ਜੀ ਪਹਿਲਾਂ ਕਹਿ ਕੇ ਗਏ ਨੇ ਰੋਜ਼ ਇਸ ਤਰ੍ਹਾਂ ਜੱਬੇ ਬਾਣ ਲਾਗੇਓ ਤਬੇ ਰੋਸੇ ਜਾਗੇਓ ਸਾਬ ਸ੍ਰੀ ਗੁਰੂ ਗਵਰਨਮੈਂਟਸ ਕੇ ਮਾਰ ਆਇਨੇ ਕਦੀ ਸਸਤ ਨਹੀਂ ਥਿਆ ਪਰ ਜਦੋਂ ਸਡੌਰੇ ਦੀ ਜੰਗ ਵਿੱਚ ਉਹਨਾਂ ਨੇ ਬਾਣ ਲਗਾ ਤੋ ਉਦੋਂ ਇਹ ਸ਼ਬਦ ਚਾਰਨ ਕੀਤਾ ਚੰਨਲ ਪਸ਼ਵੰਦਰ ਸਿੰਘ ਦਾ ਕੀ ਦੋਸ਼ ਹੀ ਸ਼ਾਮ ਨੂੰ 6 ਵਜੇ ਚੱਲ ਕੇ 12 ਵਜੇ ਤੱਕ 12:14 ਤੇ ਪਟਿਆਲੇ ਆਪਣੇ ਨਿੱਜੀ ਸਥਾਨ ਆਪਣੇ ਘਰ ਵਿੱਚ ਆਪਣੇ ਬਜ਼ੁਰਗ ਮਾਪਿਓ ਤੇ ਆਪਣੀ ਪਤਨੀ ਤੇ ਆਪਣੇ ਬੱਚੇ ਦੇ ਨਾਲ ਹੋ Holi ਮਨਾਉਣ ਵਾਸਤੇ ਆਇਆ ਜੇ ਕੁਛ ਖਾਰਿਆ ਸੀ ਇੱਕ ਕਰਨਲ ਸੀ ਤੇ ਉਹਨੂੰ ਛੁੱਟ ਕੇ ਬਿਹੋਸ਼ ਕਰਕੇ ਬਿਹੋਸ਼ ਪਏ ਨੂੰ ਕੁੱਟਿਆ ਤੇ ਪਹਿਲਾਂ ਵੀ ਪ੍ਰੈਸ ਕਾਨਫਰੰਸ ਚ ਕਿਹਾ ਗਿਆ ਤੇ ਜੇ ਸੈਨਾ ਵਾਲੋ ਕੇ ਐਸਐਸਪੀ ਨੂੰ ਲੰਮੇ ਪਾ ਕੇ ਕੁੱਟਿਆ ਜਾਏ ਤੇ ਮੁੜ ਕੇ ਪੁਲਿਸ ਦੇ ਵਿੱਚ ਕੀ ਹੋ ਸਜੇਗਾ ਜੇ ਇੱਕ ਡੀਆਈਜੀ ਆਈਜੀ ਰੈਂਕ ਦੇ ਐਸਐਸਪੀ ਤੋਂ ਸੀਨੀਅਰ ਬੰਦਾ ਉਹਨੂੰ ਇਹ ਕੁੱਟਿਆ ਗਿਆ ਉਹਦੇ ਬੇਟੇ ਨੂੰ ਕੁੱਟਿਆ ਗਿਆ ਔਰ ਉਹਦੀ ਪਤਨੀ ਨੂੰ ਉਲਟਾ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਫਰਮੈਸੀ ਇਨਸਪੈਕਟਰਾਂ ਲੋ ਜਿਹੜੇ ਲਾਏ ਨੇ ਤੇ ਇਹ ਫੈਸਲਾ ਕਲੋ ਨੇ ਇਹ ਤੁਹਾਡਾ ਬੱਚਾ ਇਹ ਹੁਣ ਭਗਵੰਤ ਸਾਨ ਸਰਕਾਰ ਨੇ ਸੋਚਣਾ ਹੈ ਕਿਉਂ ਸੋਚਣਾ ਹੈ ਪਹਿਲੀ ਵਾਰ ਇਹ ਸਰਕਾਰ ਪੰਜਾਬ ਵਿੱਚ ਆਣ ਕੇ 59 ਸੀਟਾਂ ਜਿੱਤ ਕੇ ਲੋਕਾਂ ਨੇ ਮਾਨਸਾ ਚੱਖੀਆਂ ਪਲਕਾਂ ਦੇ ਬਿਠਾਇਆ ਤੇ ਇਹਨਾਂ ਨਾਲੋਂ ਤੇ ਜਦੋਂ ਕਿਸਾਨਾਂ ਦੀ ਰੈਲੀ ਤੇ ਪ੍ਰਧਾਨ ਮੰਤਰੀ ਨੂੰ ਅੱਗੇ ਨਿਕੰਤਾ ਤੇ ਪੁਰਾਣੇ ਮੁੱਖ ਮੰਤਰੀ ਪੰਜਾਬ ਪੁਰਾਣੀ ਸਰਕਾਰ ਦੇ ਨੇ ਕਿੰਨਾ ਵੱਡਾ ਸਟੈਂਡ ਲੈ ਲੈ ਕਿਸੇ ਕਿਸਾਨ ਤੇ ਬੱਚਾ ਨਹੀਂ ਬਚਾਇਆ ਇਸ ਕਰਕੇ ਅੱਜ ਸਾਡੇ ਸੈਨਿਕ ਟਟਣ ਡਏ ਆ ਤੇ ਜਿਹੜੀ ਮੌਜੂਦਾ ਸਰਕਾਰ ਆ ਜੇ ਉਹਨਾਂ ਨੂੰ ਸਪੈਂਡ ਕਰਵਾ ਕੇ ਉਹ ਗੱਡੀਆਂ ਲੈ ਕੇ ਘੁੰਮਣੇ ਨੇ ਗਨਮੈਨ ਲੈ ਕੇ ਘੁੰਮਣੇ ਨੇ ਮਜੇ ਨਾਲ ਚਲਾਵਾ ਕੰਢੇ ਤੇ ਇਹ ਅੱਖੀ ਧੂੜ ਪਾਈ ਗਈ ਸੈਨਾ ਦੇ ਪਰ ਮੈਂ ਇਹ ਬੇਨਤੀ ਜ਼ਰੂਰ ਕਰਦਾ ਹਾਂ ਜੇ ਭਾਰਤ ਸਰਕਾਰ ਨੂੰ ਵੀ ਕਹਿੰਦਾ ਹੈ ਡਿਫੈਂਸ ਮੰਤਰੀ ਨੂੰ ਬੇਨਤੀ ਕਰਦਾ ਹੈ ਔਰ ਗ੍ਰਹਿ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਹੈ ਹਰ ਪੰਜਾਬ ਸਰਕਾਰ ਨੂੰ ਵੀ ਪਰ ਅਜਾਪਾਲ ਸਾਹਿਬ ਨੂੰ ਇੱਕ ਵਿਚਾਰ ਜ਼ਰੂਰ ਕਰ ਲਿਓ ਕਰਨਲ ਦੇ ਨਾਲ ਇਹ ਤਸ਼ੱਦਦ ਹੋਈ ਆ ਹਰ ਰੈਂਜਮੈਂਟ ਦੇ ਜਵਾਨਾਂ ਵਿੱਚ ਬਹੁਤ ਜ਼ਿਆਦਾ ਭੈ ਪੀਤ ਤੇ ਰੋਸ ਭਰਿਆ ਜਿਹੜਾ ਮਾਹੌਲ ਹੈ ਜੇ ਦੇਖਦਾ ਜਵਾਨ ਸਿਰ ਫੁੱਟ ਗਿਆ ਜਾਂ ਜੇ ਦੇਖਦਾ ਜਵਾਨ ਰੁੱਸ ਗਿਆ ਤੇ ਲਾਲੋ ਸਾਹਿਬੀ